ਪਿਆਰੇ ਦੋਸਤੋ, ਸਤਿ ਸ੍ਰੀ ਅਕਾਲ। ਦੇਸ਼ ਵਿਦੇਸ਼ਾਂ ਵਿੱਚ ਬੈਠੇ S S Siddiqui channel ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਮੈਂ ਤੁਹਾਡਾ ਆਪਣਾ Suba Singh Siddqui. ਦੋਸਤੋ, ਅੱਜ ਸਤਾਈ ਫਰਵਰੀ ਸੰਨ ਦੋ ਹਜ਼ਾਰ ਚੌਵੀ, ਪੰਦਰਾਂ ਫੱਗਣ, ਦਿਨ ਮੰਗਲਵਾਰ ਹੈ। ਅੱਜ ਦਾ ਦਿਨ ਬੜਾ ਮਹੱਤਵਪੂਰਨ ਦਿਨ ਹੈ। ਅੱਜ ਦੇ ਦਿਨ ਬਹੁਤ ਸਾਰੀਆਂ ਘਟਨਾਵਾਂ ਵਾਪਰੀਆਂ, ਜਿਵੇਂ ਅੱਜ ਦੇ ਦਿਨ ਭਾਵ ਸਤਾਈ ਫਰਵਰੀ ਸਤਾਰਾਂ ਸੌ ਸੋਲਾਂ ਵਾਲੇ ਦਿਨ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਗ੍ਰਿਫਤਾਰ ਕਰਕੇ ਦਿੱਲੀ ਦੇ ਬਾਹਰ-ਬਾਰ ਪਿੰਡ ਅਗਰਾਬਾਦ ਵਿਖੇ ਲਿਆਂਦਾ ਗਿਆ। ਸਤਾਈ ਫਰਵਰੀ ਉੱਨੀ ਸੌ ਛੱਬੀ ਵਾਲੇ ਦਿਨ ਲਾਹੌਰ ਦੀ ਕੇਂਦਰੀ ਜੇਲ੍ਹ ਵਿੱਚ ਪਹਿਲੇ ਬੱਬਰ ਅਕਾਲੀ ਸਾਜ਼ਿਸ਼ ਕੇਸ ਦੇ ਤਹਿਤ ਛੇ ਬੱਬਰ ਸਿੰਘਾਂ ਨੂੰ ਫਾਂਸੀ ਦਿੱਤੀ ਗਈ। ਸਤਾਈ ਫਰਵਰੀ ਸਤਾਰਾਂ ਸੌ ਸੋਲਾਂ ਵਾਲੇ ਦਿਨ ਬਾਬਾ ਸਾਹਿਬ ਬਾਬਾ ਬੰਦਾਲ ਵਿੱਚ ਪਹਿਲੇ ਬੱਬਰ ਅਕਾਲੀ ਸਾਜ਼ਿਸ਼ ਕੇਸ ਦੇ ਤਹਿਤ ਛੇ ਬੱਬਰ ਸਿੰਘਾਂ ਨੂੰ ਫਾਂਸੀ ਦਿੱਤੀ ਗਈ। ਇਹ ਫਾਂਸੀ ਲਾਰਡ ਰੀਡਿੰਗ ਅਤੇ ਮੈਲਕਮ ਹੈਲੀ ਦੇ ਹੁਕਮਾਂ ਹੇਠ ਦਿੱਤੀ ਗਈ ਸੀ। ਇਸੇ ਹੀ ਦਿਨ ਅਗਲੇ ਸਾਲ ਭਾਵ ਸਤਾਈ ਫਰਵਰੀ ਉੱਨੀ ਸੌ ਸਤਾਈ ਵਾਲੇ ਦਿਨ ਛੇ ਹੋਰ ਬੱਬਰ ਅਕਾਲੀ ਸਿੰਘਾਂ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ। ਸਤਾਈ ਫਰਵਰੀ ਉੱਨੀ ਸੌ ਛਿਆਹਠ ਵਾਲੇ ਦਿਨ ਜਲੰਧਰ ਵਿਖੇ ਆਲ ਇੰਡੀਆ ਅਕਾਲੀ ਕਾਨਫਰੰਸ ਹੋਈ, ਜਿਸ ਵਿੱਚ ਸਰਬਸਹਿਮਤੀ ਦੇ ਨਾਲ ਸਿੱਖ ਹੋਮਲੈਂਡ ਦੇ ਹੱਕ ਵਿੱਚ ਮਤਾ ਪਾਸ ਕਰ ਦਿੱਤਾ ਗਿਆ। ਸਤਾਈ ਫਰਵਰੀ ਉੱਨੀ ਸੌ ਚੁਰਾਸੀ ਵਾਲੇ ਦਿਨ ਧਰਮ ਯੁੱਧ ਮੋਰਚੇ ਦੇ ਦੌਰਾਨ ਸ਼ਹੀਦ ਭਾਈ ਸਤਨਾਮ ਸਿੰਘ ਛੀਨਾ ਨੇ ਗੁਰਦੁਆਰਾ ਸ੍ਰੀ ਬੰਗਲਾ ਸਾਹਿਬ ਦਿੱਲੀ ਦੇ ਬਾਹਰ ਭਾਰਤੀ ਸੰਵਿਧਾਨ ਦੀ ਧਾਰਾ ਪੱਚੀ ਨੂੰ ਪਾੜ ਕੇ ਆਪਣੇ ਰੋਸ ਦਾ ਵਿਖਾਵਾ ਕੀਤਾ, ਜਿਸ ਵਿੱਚ ਸਿੱਖਾਂ ਨੂੰ ਹਿੰਦੂਆਂ ਦਾ ਹਿੱਸਾ ਕਿਹਾ ਗਿਆ ਹੈ। ਦੋਸਤੋ, ਆਓ ਹੁਣ ਗੱਲ ਕਰੀਏ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ। ਅੱਜ ਦੇ ਦਿਨ ਭਾਵ ਸਤਾਈ ਫਰਵਰੀ ਸਤਾਰਾਂ ਸੌ ਸੋਲਾਂ ਵਾਲੇ ਦਿਨ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਗ੍ਰਿਫਤਾਰ ਕਰਕੇ ਦਿੱਲੀ ਦੇ ਬਾਹਰ-ਬਾਰ ਪਿੰਡ ਅਗਰਾਬਾਦ ਵਿਖੇ ਲਿਆਂਦਾ ਗਿਆ। ਬਾਬਾ ਬੰਦਾ ਸਿੰਘ ਬਹਾਦਰ ਹੁਣਾਂ ਨੂੰ ਸੰਨ ਸਤਾਰਾਂ ਸੌ ਪੰਦਰਾਂ ਦੇ ਦਸੰਬਰ ਮਹੀਨੇ ਵਿੱਚ ਗੁਰਦਾਸ ਨੰਗਲ ਤੋਂ ਗ੍ਰਿਫਤਾਰ ਕੀਤਾ ਗਿਆ ਸੀ। ਉਹਨਾਂ ਨੂੰ ਤੇ ਉਹਨਾਂ ਦੇ ਸੱਤ ਸੌ ਚਾਲੀ ਸਾਥੀਆਂ ਨੂੰ ਅੱਜ ਦੇ ਦਿਨ ਭਾਵ ਸਤਾਈ ਫਰਵਰੀ ਸਤਾਰਾਂ ਸੌ ਸੋਲਾਂ ਵਾਲੇ ਦਿਨ ਦਿੱਲੀ ਦੇ ਬਾਹਰ-ਬਾਰ ਪਿੰਡ ਅਗਰਾਬਾਦ ਕੋਲ ਪਹੁੰਚਾਇਆ ਗਿਆ ਸੀ।
ਫਿਰ ਇਸ ਤੋਂ ਬਾਅਦ ਉਨੱਤੀ ਫਰਵਰੀ ਸਤਾਰਾਂ ਸੌ ਸੋਲਾਂ ਵਾਲੇ ਦਿਨ ਬਾਬਾ ਬੰਦਾ ਸਿੰਘ ਅਤੇ ਉਹਨਾਂ ਦੇ ਨਾਲ ਸੱਤ ਸੌ ਚਾਲੀ ਹੋਰ ਕੈਦੀਆਂ ਨੂੰ ਜਲੀਲ ਕਰਨ ਦੇ ਮਨਸ਼ੇ ਨਾਲ ਦਿੱਲੀ ਵਿੱਚ ਇੱਕ ਜਲੂਸ ਦੀ ਸ਼ਕਲ ਵਿੱਚ ਫਿਰਾਇਆ ਗਿਆ ਸੀ। ਸਰ ਥਾਮਸ ਰਾਓ, ਜੋ ਅਠਾਰਾਂ ਸਤੰਬਰ ਸਤਾਰਾਂ ਸੌ ਪੰਦਰਾਂ ਨੂੰ ਹਿੰਦੁਸਤਾਨ ਆਇਆ ਸੀ ਅਤੇ ਉਸ ਵਕਤ ਬਤੌਰ ਸਫੀਰ ਦੇ ਉੱਥੇ ਮੌਜੂਦ ਸੀ, ਇਸ ਨੇ ਇਹ ਸਾਰਾ ਮੰਜ਼ਰ ਆਪਣੀਆਂ ਅੱਖਾਂ ਦੇ ਨਾਲ ਦੇਖਿਆ ਸੀ। ਇਸ ਦੇ ਕਹੇ ਮੁਤਾਬਕ ਇਸ ਜਲੂਸ ਦੇ ਸਭ ਤੋਂ ਅੱਗੇ ਇੱਕ ਬੈਂਡ ਵਾਜਾ ਵਜਾਇਆ ਜਾ ਰਿਹਾ ਸੀ। ਇਹ ਜਲੂਸ ਪਿੰਡ ਅਗਰਾਬਾਦ ਤੋਂ ਸ਼ੁਰੂ ਹੋਇਆ ਅਤੇ ਤਕਰੀਬਨ ਦਸ ਕਿਲੋਮੀਟਰ ਦਾ ਸਫ਼ਰ ਤੈਅ ਕਰਦਾ ਹੋਇਆ ਦਿੱਲੀ ਦੇ ਲਾਲ ਕਿਲ੍ਹੇ ਤੱਕ ਪੁੱਜਾ ਸੀ। ਇਸ ਤਰ੍ਹਾਂ ਅਠਾਰਾਂ ਸਤੰਬਰ ਸਤਾਰਾਂ ਸੌ ਪੰਦਰਾਂ ਵਾਲੇ ਦਿਨ ਸਰ ਥਾਮਸ ਰਾਓ ਬਤੌਰ ਸਫੀਰ ਭਾਰਤ ਪੁੱਜਿਆ ਸੀ। ਇਸ ਨੇ ਇਸ ਜਲੂਸ ਦਾ ਅੱਖੀਂ ਡਿੱਠਾ ਹਾਲ ਲਿਖਿਆ ਸੀ, ਜਿਸ ਜਲੂਸ ਨੂੰ ਸਿੱਖ ਇਤਿਹਾਸ ਨੇ ਅਨੋਖੇ ਜਲੂਸ ਦਾ ਨਾਂ ਦਿੱਤਾ ਹੈ। ਰਸਤੇ ਵਿੱਚ ਚਾਰੇ ਪਾਸੇ ਲੋਕਾਂ ਦੀ ਭੀੜ ਇਕੱਠੀ ਕੀਤੀ ਗਈ ਸੀ ਤਾਂ ਜੋ ਸਿੰਘਾਂ ਦਾ ਇੱਕ ਤਰ੍ਹਾਂ ਦੇ ਨਾਲ ਮਜ਼ਾਕ ਉਡਾਇਆ ਜਾਏ ਅਤੇ ਮਜ਼ਾਕ ਉਡਾ ਕੇ ਅਪਮਾਨ ਕੀਤਾ ਜਾਏ। ਮੁਗਲ ਫੌਜੀ ਦੋ ਹਜ਼ਾਰ ਸਿੰਘਾਂ ਦੇ ਸਿਰ ਬਾਂਸਾਂ ਉੱਪਰ ਟੰਗ ਕੇ ਇਸ ਬੈਂਡ ਦੇ ਪਿੱਛੇ ਚੱਲ ਰਹੇ ਸਨ। ਇਹਨਾਂ ਬਾਂਸਾਂ ਉੱਪਰ ਲਟਕਾਏ ਸਿੰਘਾਂ ਦੇ ਸਿਰਾਂ ਦੇ ਕੇਸ ਖੋਲ੍ਹ ਕੇ ਖਿਲਾਰੇ ਗਏ ਸਨ ਤਾਂ ਜੋ ਆਸ-ਪਾਸ ਸੜਕਾਂ ਕਿਨਾਰੇ ਖੜ੍ਹੇ ਲੋਕ ਦੇਖ ਕੇ ਪਛਾਣ ਸਕਣ ਕਿ ਇਹ ਬਾਂਸਾਂ ਉੱਪਰ ਲਟਕਾਏ ਗਏ ਸਿਰ ਸਿੱਖਾਂ ਦੇ ਹੀ ਹਨ। ਇਸ ਤੋਂ ਪਿੱਛੇ ਇੱਕ ਹਾਥੀ ਸੀ, ਜਿਸ ਉੱਪਰ ਰੱਖੇ ਹੋਏ ਪਿੰਜਰੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਕੈਦ ਕੀਤਾ ਹੋਇਆ ਸੀ। ਬਾਬਾ ਬੰਦਾ ਸਿੰਘ ਬਹਾਦਰ ਹੁਣਾਂ ਦਾ ਮਜ਼ਾਕ ਉਡਾਉਣ ਦੀ ਨੀਅਤ ਨਾਲ ਉਹਨਾਂ ਦੇ ਸਿਰ ਤੇ ਸੁਨਹਿਰੀ ਜਰੀ ਵਾਲੀ ਲਾਲ ਪੱਗ ਟੇਢੀ ਮੇਢੀ ਜਿਹੀ ਕਰਕੇ ਬੰਨ੍ਹੀ ਹੋਈ ਸੀ। ਅਨਾਰ ਦੇ ਫੁੱਲਾਂ ਦੇ ਰੰਗ ਵਰਗਾ ਚੋਲਾ ਪਵਾਇਆ ਗਿਆ ਸੀ। ਬੰਦਾ ਸਿੰਘ ਦੇ ਸਿਰ ਤੇ ਇੱਕ ਲੱਕੜੀ ਦਾ ਮਿੱਟੀ ਨਾਲ ਭਰਿਆ ਖੋਖਾ ਰੱਖਿਆ ਹੋਇਆ ਸੀ ਤਾਂ ਜੋ ਇਸ ਖੋਖੇ ਦੇ ਭਾਰ ਨਾਲ ਉਹ ਆਪਣੀ ਗਰਦਨ ਉਤਾਂਹ ਨਾ ਚੁੱਕ ਸਕਣ। ਅਸਲ ਵਿੱਚ ਮੁਗਲਾਂ ਦੀ ਪਾਲਿਸੀ ਬਾਬਾ ਬੰਦਾ ਸਿੰਘ ਦਾ ਸੀਸ ਝੁਕਾਉਣ ਦੀ ਸੀ, ਕਿਉਂਕਿ ਬੰਦਾ ਸਿੰਘ ਨੇ ਹਰ ਹਾਲ ਵਿੱਚ ਆਪਣਾ ਸਿਰ ਇਹਨਾਂ ਮੁਗਲਾਂ ਅੱਗੇ ਝੁਕਾਉਣ ਤੋਂ ਇਨਕਾਰ ਕਰ ਦਿੱਤਾ ਸੀ। ਬਾਬਾ ਬੰਦਾ ਸਿੰਘ ਬਹਾਦਰ ਭਾਵੇਂ ਪਿੰਜਰੇ ਵਿੱਚ ਬੰਦ ਸਨ ਅਤੇ ਪਿੰਜਰੇ ਵਿੱਚ ਵੀ ਸੰਗਲਾਂ ਦੇ ਨਾਲ ਉਹਨਾਂ ਨੂੰ ਜਕੜਿਆ ਹੋਇਆ ਸੀ, ਫਿਰ ਵੀ ਪਿੰਜਰੇ ਦੇ ਆਲੇ ਦੁਆਲੇ ਨੰਗੀਆਂ ਕਿਰਪਾਨਾਂ ਫੜੀ ਚਾਰ ਮੁਗਲ ਸਿਪਾਹੀ ਖੜ੍ਹੇ ਕੀਤੇ ਗਏ ਸਨ, ਕਿਉਂਕਿ ਮੁਗਲ ਬਾਬਾ ਬੰਦਾ ਸਿੰਘ ਦੇ ਕੋਲੋਂ ਇੰਨੇ ਡਰਦੇ ਸਨ ਕਿ ਕਿਤੇ ਬੰਦਾ ਸਿੰਘ ਆਪਣੀਆਂ ਰਿੱਧੀਆਂ ਸਿੱਧੀਆਂ ਵਰਤ ਕੇ ਗਾਇਬ ਹੀ ਨਾ ਹੋ ਜਾਣ।
ਜਿਸ ਹਾਥੀ ਉੱਤੇ ਬਾਬਾ ਬੰਦਾ ਸਿੰਘ ਬਹਾਦਰ ਪਿੰਜਰੇ ਵਿੱਚ ਕੈਦ ਸਨ, ਉਸ ਦੇ ਪਿੱਛੇ ਬਾਬਾ ਬੰਦਾ ਸਿੰਘ ਬਹਾਦਰ ਦੇ ਸੱਤ ਸੌ ਚਾਲੀ ਕੈਦੀ ਪੈਦਲ ਚੱਲ ਰਹੇ ਸਨ। ਇਹਨਾਂ ਸਿੰਘਾਂ ਦੇ ਮੂੰਹਾਂ ਤੇ ਕਾਲਖ ਮਲੀ ਹੋਈ ਸੀ। ਇਹਨਾਂ ਸਿੰਘਾਂ ਦੇ ਹੱਥ ਗਰਦਨ ਦੇ ਪਿੱਛੇ ਕਰਕੇ ਸ਼ਿਕੰਜੇ ਵਿੱਚ ਇਸ ਤਰ੍ਹਾਂ ਕੱਸ ਕੇ ਬੰਨ੍ਹੇ ਹੋਏ ਸਨ ਕਿ ਕਿਤੇ ਉਹ ਹੱਥ ਛੁਡਾ ਕੇ ਇਹਨਾਂ ਮੁਗਲ ਫੌਜੀਆਂ ਨੂੰ ਮਾਰ ਹੀ ਨਾ ਦੇਣ। ਬੰਦਾ ਸਿੰਘ ਵਾਂਗ ਇਹਨਾਂ ਸਿੰਘਾਂ ਦਾ ਵੀ ਮਜ਼ਾਕ ਉਡਾਉਣ ਲਈ ਇਹਨਾਂ ਦੇ ਸਿਰਾਂ ਤੇ ਕਾਗਜ਼ਾਂ ਦੀਆਂ ਖੋਖਾ ਟੋਪੀਆਂ ਟੇਢੀਆਂ ਕਰਕੇ ਰੱਖੀਆਂ ਹੋਈਆਂ ਸਨ ਅਤੇ ਇਹਨਾਂ ਸਿੰਘਾਂ ਦੇ ਜਿਸਮਾਂ ਤੇ ਭੇਡਾਂ ਦੀ ਖੱਲ ਲਪੇਟੀ ਹੋਈ ਸੀ। ਇਹ ਰੂਪ ਇਹਨਾਂ ਸਿੰਘਾਂ ਦਾ ਮਜ਼ਾਕ ਉਡਾਉਣ ਅਤੇ ਸਿੱਖਾਂ ਦੀ ਬੇਇੱਜ਼ਤੀ ਕਰਨ ਵਾਸਤੇ ਬਣਾਇਆ ਗਿਆ ਸੀ। ਇਹਨਾਂ ਵਿੱਚੋਂ ਕੁਝ ਕੁ ਨੂੰ ਦੋ ਦੋ ਕਰਕੇ ਬਿਨਾਂ ਕਾਠੀਆਂ ਵਾਲੇ ਊਠਾਂ ਤੇ ਪੁੱਠਾ ਲੱਦਿਆ ਹੋਇਆ ਸੀ। ਇਸ ਅਨੋਖੇ ਜਲੂਸ ਦੇ ਪਿੱਛੇ ਕੁਝ ਲੋਕ ਆਪਣੀ ਹਉਮੈ ਦੀ ਧੌਣ ਉਤਾਂਹ ਕਰਕੇ ਜੇਤੂ ਨਜ਼ਰੀਏ ਦੇ ਨਾਲ ਆਕੜ ਆਕੜ ਕੇ ਤੁਰ ਰਹੇ ਸਨ। ਇਹਨਾਂ ਵਿੱਚ ਮੁਹੰਮਦ ਅਮੀਨ ਖਾਨ, ਉਸ ਦਾ ਪੁੱਤਰ ਕਮਰ ਉਦਦੀਨ ਖਾਨ ਅਤੇ ਜ਼ਕਰੀਆ ਖਾਨ ਪੁੱਤਰ ਅਬਦੁਸ ਸਮੁੰਦ ਖਾਨ ਪਿੱਛੇ ਪਿੱਛੇ ਤੁਰ ਰਹੇ ਸਨ। ਇਸ ਅਬਦੁਸ ਸਮੁੰਦ ਖਾਨ ਨੂੰ ਮਗਰੋਂ ਲਾਹੌਰ ਦਾ ਸੂਬੇਦਾਰ ਬਣਾਇਆ ਗਿਆ ਸੀ। ਇਹ ਸਾਰੇ ਜੇਤੂਆਂ ਵਾਂਗ ਆਕੜ ਆਕੜ ਜਲੂਸ ਦੇ ਪਿੱਛੇ ਚੱਲ ਰਹੇ ਸਨ। ਦਿੱਲੀ ਦੇ ਲਾਹੌਰੀ ਗੇਟ ਤੋਂ ਹੁੰਦਾ ਹੋਇਆ ਇਹ ਜਲੂਸ ਸ਼ਹਿਰ ਵਿੱਚ ਦਾਖਲ ਹੋਇਆ। ਸਰ ਥਾਮਸ ਰਾਓ ਦੇ ਕਹੇ ਮੁਤਾਬਕ ਐਸਾ ਅਨੋਖਾ ਜਲੂਸ ਉਸਨੇ ਪਹਿਲਾਂ ਕਦੇ ਨਹੀਂ ਸੀ ਦੇਖਿਆ। ਇਸ ਜਲੂਸ ਨੂੰ ਦੇਖਣ ਦੇ ਲਈ ਲੋਕ ਸੜਕਾਂ ਦੇ ਆਸ-ਪਾਸ ਖਲੋਤੇ ਹੋਏ ਸਨ। ਅਸਲ ਵਿੱਚ ਇਸਲਾਮਿਕ ਸ਼ਰ੍ਹਾ ਦੇ ਮੁਤਾਬਕ ਬਾਗੀਆਂ ਨੂੰ ਸਜ਼ਾਵਾਂ ਜਨਤਕ ਤੌਰ ਤੇ ਦਿੱਤੀਆਂ ਜਾਂਦੀਆਂ ਹਨ, ਤਾਂ ਜੋ ਲੋਕ ਖੁੱਲ੍ਹ ਕੇ ਦੇਖ ਸਕਣ ਕਿ ਹਕੂਮਤ ਦੇ ਬਾਗੀਆਂ ਦਾ ਇਹ ਹਸ਼ਰ ਹੁੰਦਾ ਹੈ। ਆਸ-ਪਾਸ ਖੜ੍ਹੇ ਲੋਕ ਸਿੱਖਾਂ ਨੂੰ ਨਾ ਸਿਰਫ ਮਜ਼ਾਕ 'ਚ ਉਹਨਾਂ ਵੱਲ ਵੇਖ ਕੇ ਕੋਝੀਆਂ ਸ਼ਰਾਰਤਾਂ ਹੀ ਕਰ ਰਹੇ ਸਨ, ਸਗੋਂ ਸਿੱਖਾਂ ਨੂੰ ਪੱਥਰਾਂ ਦੇ ਵੱਟੇ ਵੀ ਮਾਰ ਰਹੇ ਸਨ। ਦੋਸਤੋ, ਇਸ ਤਰ੍ਹਾਂ ਅੱਜ ਦੇ ਦਿਨ ਭਾਵ ਸਤਾਈ ਫਰਵਰੀ ਸਤਾਰਾਂ ਸੌ ਸੋਲਾਂ ਵਾਲੇ ਦਿਨ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਗ੍ਰਿਫਤਾਰ ਕਰਕੇ ਦਿੱਲੀ ਦੇ ਬਾਹਰ-ਬਾਰ ਪਿੰਡ ਅਗਰਾਬਾਦ ਵਿਖੇ ਲਿਆਂਦਾ ਗਿਆ ਸੀ ਅਤੇ ਉਸ ਤੋਂ ਬਾਅਦ ਜ਼ਾਲਮਾਂ ਨੇ ਅਨੇਕਾਂ ਤਸੀਹੇ ਦੇ ਕੇ ਬਾਬਾ ਬੰਦਾ ਸਿੰਘ ਬਹਾਦਰ ਅਤੇ ਉਹਨਾਂ ਦੇ ਸਾਥੀਆਂ ਨੂੰ ਸ਼ਹੀਦ ਕਰ ਦਿੱਤਾ ਸੀ। ਬਾਬਾ ਬੰਦਾ ਸਿੰਘ ਬਹਾਦਰ ਅਤੇ ਉਹਨਾਂ ਦੇ ਨਾਲ ਦੇ ਸਿੰਘਾਂ ਦੀ ਸ਼ਹਾਦਤ ਨੂੰ ਕੋਟਾਨ ਕੋਟ ਪ੍ਰਣਾਮ। ਹੋਈਆਂ ਭੁੱਲਾਂ ਦੀ ਮਾਫੀ। ਸਤਿ ਸ਼੍ਰੀ ਅਕਾਲ ਜੀ।